ਜਦੋਂ ਚਾਹ ਬਣਾਉਣੀ ਹੋਵੇ, ਉਹ ਵੀ ਮੇਰੇ ਤੇ ਬਣਾਉਂਦੀ ਆ ਸਵੇਰ ਦੀ। ਹਾਂ, ਚਾਹ ਰੋਟੀ।
ਝੂਠ, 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 ਸਿੱਧਾ।
ਚਾਹ ਮੈਂ ਬਣਾਉਣਾ, ਇਹਦਾ ਫਰਜ਼ ਬਣਦਾ, ਮੈਂ ਦੁਕਾਨ ਖੋਲ।
ਸਾਕਿਬ, ਮੇਰੇ ਘਰ ਨਾਲ ਲੜਦਾ ਵਾ?
ਹਾਂ।
ਕਿਉਂ?
ਮੈਂ ਤਾਂ ਬਹੁਤ ਲੜਦਾ, ਨਹੀਂ ਲੜਦਾ ਤਾਂ ਫਿਰ ਸਰ ਤੇ ਚੜ ਜਾਂਦਾ।
ਵਾਹ ਵਾਹ।
ਹਾਂਜੀ, welcome back to our YouTube channel. ਕਿਵੇਂ ਹੋ ਤੁਸੀਂ ਸਾਰੇ? ਤੇ ਹਾਂਜੀ, ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਤੋਂ ਫੇਰ ਆਪਾਂ ਹੁਣ ਨਵੇਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। 2-3 ਦਿਨ ਹੋ ਗਏ ਵਲੌਗ ਨਹੀਂ ਪਿਆ। ਰਬਾਬ ਜੀ ਆਪਣੇ ਬੈਠੇ ਆ ਤੇ ਹਰਦੀਪ ਮੇਰੇ ਕੋਲ ਖੜੇ ਆ।
ਖੜੇ ਨਹੀਂ, ਸਫਾਈਆਂ ਕਰੀ ਜਾਂਦਾ ਮੈਂ।
ਤੇ ਸਵੇਰ ਦੇ ਆਏ ਸੀ, ਉਦੋਂ ਦੀ ਨਹੀਂ ਕੀਤੀਆਂ।
ਮਿੱਟੀ ਉੜਦੀ ਬਹੁਤ ਪਈ ਹੈ, ਕੀ ਕਰਾਂ?
YouTube ਵਾਲੇ ਕਈ ਕਹਿ ਰਹੇ ਆ, ਜਦੋਂ ਮਿਲਦੇ ਆ ਉਹ ਕਹਿੰਦੇ ਆ ਕਿ ਤੁਸੀਂ ਡੇਲੀ ਵਲੌਗ ਕਿਹਾ ਸੀ ਤੇ ਡੇਲੀ ਵਲੌਗ ਪਾਉਂਦੇ ਕਿਉਂ ਨਹੀਂ ਹੈਗੇ? ਹਰਦੀਪ ਦੇਣਗੇ ਇਸ ਦਾ ਜਵਾਬ। ਹਾਂਜੀ ਹਰਦੀਪ, ਜਵਾਬ ਦੇ ਦਿਓ।
ਹੁਣ ਪਾਇਆ ਕਰਾਂਗੇ ਆਪਾਂ ਡੇਲੀ ਰੂਟੀਨ ਵਾਲਾ ਵਲੌਗ, ਰੋਜ਼ ਆਇਆ ਕਰੂਗਾ। ਤੁਸੀਂ ਫਿਕਰ ਨਾ ਕਰੋ, ਹੁਣ ਸਾਡੀ ਪੂਰੀ ਤਿਆਰੀ ਹੈ।
ਹੁਣ ਡੇਲੀ ਵਲੌਗ ਆਇਆ ਕਰਨਗੇ। ਇੰਨੀ ਆਸਾਨੀ ਨਾਲ ਨਹੀਂ ਸੌਣਾ ਇਹਨੇ। ਉਹ ਤਾਂ ਪੂਰਾ
ਲੈ, ਉਹ ਮੈਨੂੰ ਸੋਈ ਜਾਂਦੀ ਹੈ।
ਹੋਏ ਹੋਏ।
ਬਾਬ।
ਅੱਖ ਦੇ ਮਗਰ ਪਈ ਆ ਹਨਾ।
ਹੋਰ।
ਬਾਬਾ ਪੁੱਤ। ਹਰਦੀਪ ਬਸ।
ਓਏ ਤਾਂ
300 ਦੇ ਗੋਲ ਗੱਪੇ ਖਾ ਲਏ ਆ।
ਉਹ ਤਾਂ ਸ਼ੁਰੂ ਕਰਨੇ ਆ ਬਈ ਝੂਠਾ।
ਸਾਕਿਬ, 300 ਦੇ ਗੋਲ ਗੱਪੇ ਖਵਾਤੇ ਹਨਾ?
ਹਾਂ ਹਾਂ।
ਹਾਂ।
ਦੋਨੇ ਜਣੇ। ਮਾਵ ਆਪਣੇ ਆਪਣੇ ਝੂਠਾ ਜਾਣ ਲੱਗ ਗਿਆ ਲੈ ਦੋ।
300 ਦੀ।
ਆ ਦੇਖ ਲਓ, 300 ਦੇ ਗੋਲ ਗੱਪੇ ਖਵਾ ਦਿੱਤੇ ਆ।
ਹੋਰ ਖਾ ਗਏ ਬਾਈ ਨੇ 300 ਦੇ ਗੋਲਗੱਪੇ।
ਹਰਦੀਪ ਆ ਵੇ, ਆ ਜੀ ਟੰਮੀ।
ਆ ਵੀ ਹੱਸੀ ਇਹਦੀ ਬਾਪ ਵੀ, ਇਹ ਕਿਹੜੇ ਵੇਲੇ ਖਾਧੇ ਗਏ?
ਉਹ ਦਿਸਣ ਲੱਗੀ।
ਹੈਂ?
ਤਲੀ ਅੰਦਲ ਦੇ ਗੋਲ ਗੱਪੇ ਖਾਦੇ ਪਾਪਾ ਨੇ, ਤਲੀ ਅੰਦਲ ਦੇ ਗੋਲ ਗੱਪੇ।
ਅਲੱਗ ਹੈ।
ਮੈਨੂੰ ਖਵਾਉਂਦੇ ਹੀ ਹੁਣ। ਮੈਂ ਤਾਂ 300 ਦੇ ਖਾਦੇ, ਆਪ ਕਿੰਨੇ ਦੇ ਖਾ ਲਏ ਹੁਣ? 500 ਦੇ। ਅੱਛਾ।
ਸਾਕਿਬ, ਮੇਰੇ ਘਰ ਨਾਲ ਲੜਦਾ ਵਾ?
ਹਾਂ।
ਕਿਉਂ?
ਮੈਂ ਤਾਂ ਬਹੁਤ ਲੜਦਾ, ਨਹੀਂ ਲੜਦਾ ਤਾਂ ਫਿਰ ਸਰ ਤੇ ਚੜ ਜਾਂਦਾ।
ਵਾਹ ਵਾਹ, ਇੱਕ ਨੰਬਰ ਗੱਲ, ਇੱਕ ਨੰਬਰ ਗੱਲ। ਇਹ ਜ਼ਰੂਰੀ ਹੈ ਹਨਾ।
ਚੜ ਜਾਂਦਾ, ਉੱਪਰ ਬੈਠ ਜਾਂਦਾ।
ਹਾਂ।
ਹਾਂ, ਉਹਦੇ ਬਾਅਦ ਚ ਕਹਿੰਦਾ ਕਿ ਤੂੰ ਕੱਪੜਾ ਧੋ ਲੈ, ਮੈਂ ਕੱਪੜਾ ਨਹੀਂ ਧੋਣਾ।
ਲੈ, ਕੱਪੜੇ ਵੀ ਧੋਣੇ ਪੈਂਦੇ, ਸਹੀ ਗੱਲ ਆ ਸਾਕਿਮ।
ਤੂੰ ਜ਼ਿਆਦਾ ਬੋਲ ਰਿਹਾ ਵਾ।
ਸਹੀ ਗੱਲ ਬੋਲੀ ਨੇ ਬਿਲਕੁਲ, ਇੱਕ ਨੰਬਰ ਗੱਲ ਹੈ, ਇੱਕ ਨੰਬਰ।
ਗੱਲ ਹੀ ਸਹੀ ਹੈ ਜੀ।
ਗਲਤ ਆ।
ਨਹੀਂ, ਗੱਲ ਸਹੀ ਆ। ਬਾਅਦ ਚ ਕਿਸੇ ਦਿਨ ਕਹੂਗਾ ਤੁਸੀਂ ਰੋਟੀ ਬਣਾ ਕੇ ਮੈਨੂੰ ਖਿਲਾ ਕੇ ਦੇ।
ਲੈ।
ਚੱਲ ਜੇ ਬਿਮਾਰ ਹੁਣ ਮੰਨ ਲਾ ਮੈਂ ਬਿਮਾਰ ਆ ਤੇ ਹਰਦੀਪ ਨੂੰ ਮੈਂ ਕਹਾਂ।
ਇੱਕ ਦਿਨ ਤਾਂ ਸਰ ਜਾਂਦਾ।
ਨਾ, ਤੇ ਇੱਕ ਦਿਨ ਤਾਂ ਸਰ ਜਾਂਦਾ।
ਹਾਂ।
ਥੋੜ੍ਹੀ ਕਿ ਡੇਲੀ ਤੁਸੀਂ ਕਹੋ ਬਰਤਨ ਧੋਏ, ਹੋਰ ਰੋਟੀ ਬਣਾ ਕੇ ਚਾय ਬਣਾ ਕੇ ਮੈਨੂੰ ਲਾ ਕੇ ਦੇ।
ਹਾਂ।
ਘਰ ਵਾਲੇ ਜਿਹੜੀ ਰੋਬ ਮਾਰਦੀ ਆ ਉਹ।
ना, घर वाली ज्यादा रोब मारती है आजकल के जमाने में।
ਓਹੋ, ਰਹਿਣ ਦੇ, ਸਬਜ਼ੀ ਚ ਨੂਣ ਘੱਟ ਆ, ਸਬਜ਼ੀ ਚ ਨੂਣ ਪਾਈ, ਫਿਰ ਹਜੇ ਪਾਣੀ ਦਾ ਗਲਾਸ ਲੈ ਕੇ ਆਈ, ਇਹ ਕੌਣ ਕਹਿੰਦਾ ਹੁੰਦਾ ਵਾ?
वो तो कहना पड़ता।
ਕਿਉਂ ਕਹਿਣਾ ਪੈਂਦਾ ਵਾ?
कहना पड़ता।
ਓਨੇ ਹੀ ਅਧਿਕਾਰ ਘਰ ਵਾਲੀ ਦਾ, ਓਨਾ ਹੀ ਘਰ ਵਾਲੇ ਦਾ।
ਨਹੀਂ ਤੇ ਘਰ ਵਾਲਾ ਹੁਣ ਰੋਟੀਆਂ ਥੋੜੀ ਬਣਾਉਣ ਲੱਗ ਜੇ ਜਾਂ ਸਬਜ਼ੀ ਬਣਾਉਣ ਲੱਗ ਜੇ, ਲੈ।
ਬੱਚੇ ਨੂੰ
अगर घर वाला अगर रोटी बनाने लग जाता तो ਘਰ ਵਾਲਿਆਂ ਨੇ ਤਾਂ ਸ਼ਾਦੀ ਨਹੀਂ ਕਰਨੀ ਸੀ ਮੁੰਡਾ।
ਉਹੀ ਗੱਲ, ਜੇ ਆਪ ਹੀ ਸਾਰਾ ਕਰਨਾ ਆਇਆ ਸਾਕਿਬ, ਕੀ ਖਾ ਕੇ ਆਇਆ ਸਾਕਿਬ, ਕੀ ਖਾ ਕੇ ਆਇਆ, ਕੀ ਖਾ ਕੇ ਆਇਆ ਸਾਕਿਬ ਤੂੰ ਅੱਜ?
ਲੜ ਕੇ ਆਇਆ।
ਦੋ ਜਵਾਬ, ਗੱਲ ਵੀ ਸਹੀ ਹੈ ਵੀ ਜੇ ਆਪ ਹੀ ਕਰਨਾ ਫਿਰ ਘਰ ਵਾਲੀ ਨਾਲ ਵਿਆਹ ਕਿਉਂ ਕਰਾਇਆ?
ਤੇਰੀ ਫੋਨ ਤੇ ਕਲਾਸ ਲੱਗ ਜਾਣੀ, ਰਹਿਣ ਦੇ।
ਨਹੀਂ, ਗੱਲ ਵੀ ਸਹੀ ਹੈ, ਜੇ ਫਿਰ ਆਪ ਹੀ ਕੰਮ ਕਰਨਾ, ਵਿਆਹ ਕਿਉਂ ਕਰਾਉਂਦਾ ਬੰਦਾ? ਇਸੇ ਨੂੰ ਹੀ ਚੱਲ ਘਰ ਵਾਲੀ ਕੰਮ ਕਰ ਲੇ।
ਤੁਸੀਂ ਦੱਸ ਦਿਓ ਕਿੰਨੇ ਕੰਮ ਕਰਦੇ ਆ। ਦੱਸ ਦਿਓ ਵਲੌਗ ਵਾਲਿਆਂ ਨੂੰ ਸਾਰਿਆਂ ਨੂੰ।
ਨਾ ਡੇਲੀ ਰੂਟੀਨ ਚ ਮੈਂ ਦੱਸਿਆ ਕਰਨਾ, ਜਦੋਂ ਮੈਂ ਇੱਥੇ ਦੁਕਾਨ ਤੇ ਸ਼ਟਰ ਕੌਣ ਖੋਲਦਾ, ਆ ਕੇ ਫਿਰ ਸਫਾਈਆਂ ਕੌਣ ਕਰਦਾ, ਚੱਲ ਪੋਚਾ ਰੇਨੂ ਨਹੀਂ ਲਾ ਜਾਂਦੇ, ਬੰਟੂ ਨਹੀਂ, ਬਾਕੀ ਸਾਰੇ ਕੰਮ ਕੌਣ ਕਰਦਾ? ਤੇ ਆ ਕੇ ਮੈਂ ਬਹਿਨਾ ਤੇ ਕਮਲ ਕੀ ਕਰਦੀ ਆ ਕਿ ਰਾਹ ਨਾ ਬਹਿ ਜੂਗੀ ਯਾਰ, ਬਾਹ ਫੜੋ ਤੇ ਸੰਭਾਲੋ, ਮੈਂ ਬਹੁਤ ਟਾਈਮ ਸੰਭਾਲਿਆ। ਇਹ ਚੀਜ਼ ਹੁੰਦੀ ਆ।
ਜਦੋਂ ਘਰ 'ਚ ਰੋਟੀ ਨਹੀਂ ਰਹਿੰਦਾ, ਸਭ ਲਿਆ, ਆਟਾ ਨਹੀਂ ਰਹਿੰਦਾ, ਉਦੋਂ ਆਟਾ ਲਿਆਓ ਔਰ ਮਸਾਲਾ ਜੋ ਚਟਨੀ ਲਿਆਓ ਔਰ ਕੁਝ ਲਿਆਓ।
ਇਹ ਜ਼ਬਾਨ ਬਾਹਲੀ ਚੱਲ ਰਹੀ ਹੈ ਅੱਜ।
ਨਹੀਂ ਤੇ ਜਦੋਂ
ਉਹ ਤਾਂ ਸਾਰੇ ਮੁੰਡੇ ਦੇ ਉੱਪਰ ਚੜ।
ਗੋਲ ਗੱਪੇ ਇੰਨੇ ਇੰਨੇ ਖਾਂਦੇ ਹੋ?
ਤੇ ਗੋਲ ਗੱਪੇ ਖਾਣ ਵਾਲੀ ਚੀਜ਼ਾਂ ਖਾਊਂਗਾ ਹੀ। ਪਰ ਕੱਲੀਆਂ ਕੁੜੀਆਂ ਹੀ ਖਾਂਦੀਆਂ ਕਿ ਬੁੜੀਆਂ ਖਾਂਦੀਆਂ ਵਾ? ਬੰਦਿਆਂ ਤਾਂ ਖਾ ਨਹੀਂ ਸਕਦੇ। ਆਹੋ ਲੈ, ਗੋਲ ਗੱਪੇ ਇੰਨੇ ਇੰਨੇ ਖਾਂਦੇ। ਪੂਰਾ ਵੇਖੀਦਾ।
ਮੈਨੂੰ ਗੁੱਸਾ ਨਾ ਚੜਾਓ।
ਤਾਂ ਗੁੱਸਾ ਚੜਾਉਣ ਨੂੰ ਕੀ ਹੋ ਗਿਆ? ਤੇਰੇ ਮੈਂ ਛੁਰੀ ਮਾਰਤੀ? ਗੁੱਸਾ ਨਾ ਚੜਾਓ।
ਜੇ ਮੇਰਾ ਭੜਾਸ ਕੱਢਣ ਨੂੰ ਜੀ ਕਰੀਦਾ ਜੀ, ਉਹ ਕੀ ਨਾਮ ਸੀ, ਸਾਕਿਬ ਮੇਰੇ ਨਾਲ ਬੋਲ ਕੇ ਕਹਿਣਾ।
ਸਾਕਿਬ ਨੇ ਬਹੁਤ ਭੜਾਸ ਕੱਢੀ, ਇੰਨੀ ਜ਼ਿਆਦਾ ਭੜਾਸ ਕੱਢੀ ਨਾ, ਗੱਲਾਂ ਹੀ ਛੱਡ ਦੇ।
ਮਿੱਥ ਕੇ ਆਇਆ ਸੀਗਾ ਹਨਾ ਉਹ?
ਮਿੱਥ ਕੇ ਆਇਆ ਸੀ, ਮੈਨੂੰ ਕੋਈ ਬੁਲਾਵੇ, ਮੈਨੂੰ ਛੇੜੇ, ਉਹਨੇ ਪੂਰੀ ਭੜਾਸ ਕੱਢੋ।
ਅੱਛਾ, ਮੈਂ ਕੱਢਾਂ ਫਿਰ? ਪਹਿਲਾਂ ਤੁਸੀਂ ਕੱਢੋ।
ਨਹੀਂ ਨਹੀਂ, ਪਹਿਲਾਂ ਤੂੰ ਕੱਢ ਕਮਲ, ਫਿਰ ਮੇਰੀ ਵਾਰੀ ਹੈ।
ਮੈਂ
ਭੜਾਸ ਆਉਂਦੇ ਆ ਤੇ ਕਿਹੜੀ ਨਿਕਲਦੀ ਗੱਲ।
ਹਾਂ, ਭੜਾਸ ਕੱਢਾਂ ਮੈਂ। ਮੈਨੂੰ ਨਾ, ਮੇਰਾ ਜੀ ਕਰਦਾ ਹੁੰਦਾ ਜਦੋਂ ਮੈਨੂੰ ਕੋਈ ਕਹਿੰਦਾ ਹੁੰਦਾ ਨਾ,
No, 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 no.
ਤੂੰ ਸਾਰਾ ਦਿਨ ਵਿਹਲੀ ਸੀ, ਕੀਤਾ ਕੀ? 5 ਮਿੰਟ ਦਾ ਕੰਮ ਆ, ਉਦੋਂ ਜੀ ਕਰਦਾ। ਹਾਂ, ਫਿਰ ਉਸ ਤੋਂ ਬਾਅਦ ਮੈਨੂੰ ਸਭ ਤੋਂ ਵੱਧ ਗੁੱਸਾ ਉਦੋਂ ਆਉਂਦਾ ਜਦੋਂ ਕਹਿੰਦੇ ਨੇ ਨਾ, ਫੇਰ ਇੰਨੇ ਟਾਈਮ ਦਾ ਫੋਨ ਤੇਰੇ ਕੋਲ ਹੀ ਸੀ, ਹੁਣ ਮੈਂ ਨੀ ਲੈਣਾ। ਇੰਨੇ ਟਾਈਮ ਦਾ ਫੋਨ ਤੇਰੇ ਕੋਲ ਹੀ ਸੀਗਾ, ਹੁਣ ਫੇਰ ਕੀ ਹੋ ਗਿਆ ਜੇ ਮੈਂ ਲੈ ਲਿਆ ਤਾਂ?
No, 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 no.
ਕਰਦੀ ਸੀ ਉਦੋਂ। ਫੇਰ ਇੱਕ ਮੈਨੂੰ ਗੁੱਸਾ ਉਦੋਂ ਆਇਆ ਹੁੰਦਾ ਜਦੋਂ ਬਸ ਮੈਂ ਰੋਟੀ ਇੰਨੀ ਕੁ ਖਾਣੀ ਆ, ਖਾ ਲਾ, ਖਾ ਲਾ। ਮੈਂ ਨਹੀਂ ਖਾਣੀ, ਇੰਨੀ ਕੁ ਖਾਣੀ ਆ ਮੈਂ, ਖਾ ਲਾ, ਇੱਕ ਬੁਰਕੀ ਖਾ ਲਾ। ਤੇ ਜਦੋਂ ਮੈਂ ਕਹਿਤਾ ਇੱਕ ਬੁਰਕੀ ਖਾ ਲਓ, ਮੈਂ ਨਹੀਂ ਖਾਣੀ, ਉਦੋਂ ਮੈਂ ਨਹੀਂ ਖਾਣੀ, ਜਦੋਂ ਇੱਕ ਵਾਰੀ ਕਹਿਤਾ ਨਾ।
ਤੂੰ ਭੜਾਸ ਕੇ ਨਹੀਂ, ਮੈਨੂੰ ਤਾਂ ਹਾਸਾ ਆਈ ਜਾਂਦਾ।
ਹਾਂ, ਅੱਛਾ ਚਲੋ, ਮੈਂ ਤਾਂ ਭੜਾਸ ਇੰਨੀ ਕੀਤੀ, ਵੈਸੇ ਮੈਂ ਹਰਦੀਪ ਨੂੰ ਬਹੁਤ ਪਿਆਰ ਕਰਦੀ ਹਾਂ। ਹਾਂ, ਤੁਸੀਂ ਇੱਧਰ ਭੜਾਸ ਕਰੋ।
ਮੇਰੀ ਭੜਾਸ, ਜਦੋਂ ਮੈਂ ਬੈਠਾ ਹੋਵਾਂ ਨਾ, ਬੈਠਾ ਹੋਵਾਂ ਕਿਤੇ ਵੀ, ਕੋਈ ਅੰਦਰ ਕੰਮ ਦਾ ਆਰਾਮ ਨਾਲ ਕਮਲ ਦੇ ਕੰਮ ਕਰਦੀ ਹੋਵੇ, ਤੇ ਇਹਨੂੰ ਐਂ ਹੁੰਦਾ ਵੀ ਹਰਦੀਪ ਵਿਹਲਾ ਕਿਉਂ ਬੈਠਾ। ਜਾਣ ਕੇ ਮੈਂ ਜਾਂ ਫੋਨ ਫੜਿਆ ਹੋਵੇ ਜਾਂ ਰਿਮੋਟ ਫੜ ਕੇ ਟੀਵੀ ਚਲਾਉਂਦਾ ਵਾਂ, ਇਹਨੇ ਜਾਣ ਕੇ ਵਿੱਚ ਆ ਕੇ ਟੱਚ ਉਡਾਉਣੀ ਆ ਜੀ, ਆਹ ਦੇਖੋ ਮਾੜਾ ਜਿਹਾ ਹਰਦੀਪ, ਆਹ ਉੱਥੇ ਚੱਕ ਕੇ ਇੱਧਰ ਰੱਖ ਦੋ, ਵੀ ਪਤਾ ਜਾਣ ਕੇ ਬੋਲਣ ਤੇ ਮੇਰੇ ਨਾਲ ਲੜਨ। ਉਦੋਂ ਮੈਨੂੰ ਇੰਨਾ ਗੁੱਸਾ ਆਉਂਦਾ ਨਾ ਉਦੋਂ ਵੀ ਜਾਣ ਕੇ ਬੈਠਣ ਨੂੰ ਜਰਦੀ ਨਹੀਂ। ਇਹਨੂੰ ਐਂ ਤਾਂ ਮੈਂ ਕੰਮ ਕਰਦੀ ਆ ਨਾ ਤੇ ਇਹ ਵੀ ਕੰਮ ਕਰਨ, ਬੈਠੇ ਕਿਉਂ ਆ?
ਅੱਛਾ।
ਬਹੁਤ ਗੁੱਸਾ ਚੜ੍ਹਦਾ ਉਦੋਂ ਮੈਨੂੰ। ਤੇ ਫਿਰ ਜਦੋਂ ਚਾਹ ਬਣਾਉਣੀ ਹੋਵੇ, ਉਹ ਵੀ ਮੇਰੇ ਤੇ ਬਣਵਾਉਂਦੀ ਆ ਸਵੇਰ ਦੀ। ਹਾਂ, ਚਾਹ, ਰੋਟੀ।
ਝੂਠ ਆ, ਝੂਠ,
ਚਾਹ ਮੈਂ ਬਣਾਉਣਾ, ਇਹਦਾ ਫਰਜ਼ ਬਣਦਾ। ਮੈਂ ਦੁਕਾਨ ਖੋਲ੍ਹ ਦੇਣਾ, ਦੁਕਾਨ ਖੋਲ੍ਹ ਕੇ ਮੈਨੂੰ ਬਾਪੂ ਇੱਥੇ ਆਇਆ ਨਾ, ਮੈਂ ਘਰੇ ਜਾਂਦਾ, ਉਦੋਂ ਜਾ ਕੇ ਚਾਹ ਮੈਂ ਬਣਾਉਣਾ।
ਲੈ, ਉਹ ਤਾਂ ਕਿਉਂ ਦੁਪਹਿਰ ਦੀ ਚਾਹ ਹੁੰਦੀ ਆ, ਤੇ ਉਹਦੇ ਵਿੱਚ ਚਾਹ ਪੱਤੀ ਨਹੀਂ, ਉਹ ਵੀ ਨੁਕਸਾਨ ਹੀ ਆ, ਉਹ ਵੀ ਨੁਕਸਾਨ ਹੀ ਆ।
ਤੇ ਫਿਰ ਹਾਂ ਲੈ।
ਉਹਦੇ ਚਾਹ ਪੱਤੀ ਪਤਾ ਕਿੰਨੀ ਕਿੰਨੀ ਹੁੰਦੀ ਆ?
ਲੈ, ਲੈ।
ਪਾਈਆ ਚਾਹ ਪੱਤੀ ਪਾਉਂਦੇ ਹਰਦੀਪ ਇੱਕ ਟਾਈਮ 'ਚ, ਪਾਈਆ ਚਾਹ ਪੱਤੀ।
ਇੱਕ ਤਾਂ ਇਹਨਾਂ ਨੂੰ ਚਾਹ ਬਣਾ ਕੇ ਦਿਓ, ਹੈਂ, ਪਾਣੀ ਧਰੋ, ਚਾਹ ਪੱਤੀ ਖੰਡ ਪਾ ਕੇ ਦੁੱਧ ਪਾ ਕੇ ਇਹਨਾਂ ਨੂੰ ਚਾਹ ਬਣਾ ਕੇ ਦਿਓ, ਉੱਤੋਂ ਕਹਿੰਦੇ ਚਾਹ ਦੇ ਵਿੱਚ ਚਾਹ ਪੱਤੀ ਜ਼ਿਆਦਾ।
ਹਾਂ, ਇੱਕ ਪਤਾ ਕਿਵੇਂ ਚਾਹ ਬਣਾਉਂਦੇ ਆ? ਚਾਹ ਪਤਾ ਕਿਵੇਂ ਬਣਾਉਂਦੇ ਆ?
ਉਹ ਤਾਂ ਬੰਦੇ ਨੂੰ ਖਿਝ ਨਾ ਚੜੂ, ਗੁੱਸਾ ਨਾ ਆਊ ਵੀ ਇੱਕ ਤਾਂ ਇਹਨਾਂ ਨੂੰ ਚਾਹ ਬਣਾ ਕੇ ਦਿਓ, ਉੱਤੋਂ ਇਹ ਲਾਂਭੇ ਤੇ ਲਾਂਭਾ ਦੇਈ ਜਾਂਦੇ ਆ।
ਇੱਕ ਗਲਾਸ ਪਾਣੀ ਦਾ ਹੈ, ਉਹਦੇ ਵਿੱਚ 5 ਚਮਚੇ ਭਰ ਭਰ ਕੇ ਚਾਹ ਪੱਤੀ ਦੇ, 5 ਚਮਚੇ। ਫਿਰ ਉਸ ਦੇ ਵਿੱਚ ਖੰਡ ਦੇ 4-5 ਚਮਚੇ ਭਰ ਭਰ ਖੰਡ ਦੇ, ਫਿਰ ਉਸ ਤੋਂ ਬਾਅਦ ਵਿੱਚ ਦੁੱਧ ਪਾਉਣਾ ਇੰਨਾ ਕੁ। ਇਹ ਕਿਹੜੀ ਚਾਹ?
ਨਹੀਂ, ਮੈਂ ਨਹੀਂ, ਦੁੱਧ ਵਾਲੀ ਚਾਹ ਮੈਨੂੰ ਚੰਗੀ ਨਹੀਂ ਲੱਗਦੀ, ਬਾਹਲਾ ਦੁੱਧ ਪਾਇਆ ਨਾ।
ਹਾਂ,
ਹੋਰ ਜਦੋਂ ਫੋਨ ਦੀ ਗੱਲ ਆਈ ਤਾਂ ਫੋਨ ਫੜਿਆ ਵੀ ਆਹ ਫੋਨ ਤੇ ਰੀਲਾਂ ਰੂਲਾਂ ਦੇਖੀ ਜਾਓ, ਬਣਾਈ ਜਾਓ, ਕਰੀ ਜਾਊਗੀ। ਤੇ ਜਦੋਂ ਮੈਂ ਕਹਿੰਦਾ ਲੈ ਮੈਨੂੰ ਫੜਾਈ, ਹਰਦੀਪ
ਸੇਲ ਸੇਲ ਸੇਲ, ਰੁਪਈਆਂ ਦੀ ਸੇਲ।
ਹਰਦੀਪ, 5 ਮਿੰਟ ਫੜਿਆ ਤੇ ਫੋਨ ਉਹਦੀ ਤੁਸੀਂ ਫੋਨ ਮੰਗਣ ਲੱਗ ਗਏ। ਤੇ 5 ਮਿੰਟ ਦੱਸਿਆ, ਅੱਧਾ ਘੰਟਾ ਪੌਣੇ ਘੰਟੇ ਤੇ ਚਲਾਈ ਜਦੋਂ ਤਾਂ 5 ਮਿੰਟ ਹੀ ਦਿੰਦੇ ਆ। ਤੇ ਮੈਂ ਉਹ ਤੇ ਗੇਮ ਖੇਡਣ ਲੱਗ ਜਾ, ਮੈਂ ਗੇਮ ਹੀ ਡਿਲੀਟ ਕਰਨੀ ਆ। ਫਿਰ ਦਿਮਾਗ ਤਾਂ ਬੰਦੇ ਨੇ ਠੰਡਾ ਕਰਨਾ ਹੀ ਆ।
ਗੇਮ ਤਾਂ ਡਿਲੀਟ ਹੋਈ ਲੈ।
ਹੁਣ ਜਨਾਨੀ ਨਾਲ ਲੜੀ ਜਾਵੇ, ਜਦੋਂ ਪਤਾ ਹੁਣ ਕਲੇਸ਼ ਪੈ ਗਿਆ, ਜਨਾਨੀ ਨੇ ਨਹੀਂ ਹਟਣਾ, ਤੇ ਬੰਦਾ ਦਿਮਾਗ ਠੰਡਾ ਹੀ ਕਰੂਗਾ। ਹੁਣ ਆਰੇ ਇੱਧਰ ਉੱਧਰ ਤਾਂ ਲੱਗੂਗਾ ਹੀ।
ਅੱਛਾ, ਮੈਂ ਕਿਹਨਾਂ ਕੁ ਬੋਲਦੀ ਆ ਕਿਤੇ?
ਤੇ ਤੰਗ ਤਾਂ ਕਰਦੀ ਆ, ਤੂੰ ਤੰਗ ਹੀ ਹੋ ਗਿਆ ਦੱਸ।
ਕੀ ਤੰਗ ਕਰਦੀ ਆ ਮੈਂ?
ਆ ਹੁਣ ਮੈਂ ਬੈਠਾ ਵਾਂ, ਗੱਲ ਕਰੋ, ਮੈਂ ਦਿਖਾਣੇ ਤੇ ਇਹਨੇ ਹੁਣੇ ਦੇਖ ਕੇ ਬੈਠਾ ਵਾਂ, ਇਹਨੇ ਕੋਈ ਨਾ ਕੋਈ ਗੱਲ ਕਹਿ ਦੇਣੀ, ਹਰਦੀਪ ਮਾੜਾ ਜਾ ਕੇ ਕਰਿਓ।
ਰਬਾਬ ਨੂੰ ਰਬਾਬਾ ਥੋੜੀ ਗੋਦੀ ਚ ਆਉਣ ਵਾਲੀ ਹੋਈ ਆ।
ਲੈ ਹੈਂ ਸੁਣ ਲਓ।
ਆਈ ਆ ਫਿਰ ਵਿਆਹ ਕਰਵਾਈ ਦਾ ਐਗਰੀ ਆਉਣਾ ਮੇਰੇ ਨਾਲ ਸਾਰੇ ਜਾਣੇ, ਐਗਰੀ ਹੋਣਾ ਮੇਰੇ ਨਾਲ ਸਾਰੇ ਜਾਣੇ।
ਫਿਰ ਸਾਰਾ ਦਿਨ ਜਵਾਕ ਨੂੰ, ਫਿਰ ਸਾਰਾ ਦਿਨ ਕਹਿਣਗੀਆਂ ਜਵਾਕ ਨੂੰ ਅਸੀਂ ਸੰਭਾਲਿਆ, ਅਸੀਂ ਸੰਭਾਲਿਆ ਜਵਾਕ ਨੂੰ। ਅਸੀਂ ਦੇ ਵਿੱਚ ਅਸੀਂ ਆਉਣੇ, ਜਾਣੀ ਕਿ ਆ ਘਰ ਵਾਲੇ ਆਉਂਦੇ, ਅਸੀਂ ਸੰਭਾਲਿਆ ਜਵਾਕ ਨੂੰ।
ਨਹੀਂ ਨਹੀਂ, ਮੇਰੇ ਨਾਲ ਐਗਰੀ ਹੋਣਾ, ਐਗਰੀ ਹੋਣਾ, ਲੇਡੀਜ਼ ਐਗਰੀ ਹੋਣਾ ਸਾਰੀਆਂ, ਕਿਉਂਕਿ ਤੁਸੀਂ ਆਪ ਦੇਖੋ ਹਨਾ, ਸਾਰਾ ਦਿਨ ਕੰਮ ਕਰਦੀਆਂ ਵਾ ਤੇ ਇੱਕ ਬੱਚੇ ਨੂੰ ਤਾਂ ਸੰਭਾਲਣਾ ਹੀ ਹੁੰਦਾ।
ਵਾਹ ਵਾਹ, ਹਮੇ ਭਰੀ ਜਾਂਦਾ ਮੇਰੀ ਗੱਲ
ਅਰੇ ਬਾਬ ਹਾਮੀ ਤੂੰ ਉਹਦੀ ਹਾਲ ਚ ਹਾਮੀ ਭਰਦੀ ਕਿ ਮੇਰੀ ਚ ਭਰਦੀ ਆ? ਹੈਂ, ਮੇਰੀ ਚ ਕਹਿੰਦੀ ਉਹ।
ਅੱਛਾ ਬਾਬ ਪਤਾ ਗੱਲ ਹੋ ਗਈ। ਲੈ
ਚਲੋ ਫਿਰ ਮੇਰੀ ਸਭ ਤੋਂ ਚੰਗੀ ਆਦਤ ਦੱਸੋ ਯਾਰ।
ਚੰਗੀ ਆ ਤੇ ਇਹ ਬਸ ਚੀਜ਼ ਚੂਜ਼ ਜਿਹੜੀ ਆ ਕੋਈ ਪਸੰਦ ਦੀ ਖਾਣੀ ਹੋਵੇ, ਪੀਣੀ ਹੋਵੇ, ਬਣਾਉਣੀ ਹੋਵੇ, ਚਲੋ ਬਣਾ ਕੇ ਮੇਰੇ ਅੱਗੇ ਰੱਖ ਦਿੰਦੀ ਹੈ।
ਹੋਰ ਮੇਰੀ ਚੰਗੀ ਆਦਤ ਜਿਹੜੀ ਤੁਹਾਨੂੰ ਵਧੀਆ ਲੱਗਦੀ, ਸੱਚੀ ਸੀਰੀਅਸਲੀ ਵੀ ਮਤਲਬ ਸਾਰਿਆਂ ਨੂੰ
ਹੋਰ ਚੰਗੀ ਆਦਤ ਕਿਹੜੀ ਹੈ? ਇਸ ਵਕਤ ਨਾ ਭੜਾਸ ਕੱਢਣ ਦਾ ਮਨ ਆ, ਧਿਆਨ ਕਿਤੇ ਵੀ ਹੈ ਨਹੀਂ।
ਤਾਂ ਪਤਾ ਹੈ ਹਰਦੀਪ ਦੀ ਕਿਹੜੀ ਲੱਗਦੀ ਆ, ਤੁਸੀਂ ਵੀ ਦੱਸਣੀ ਹੈ, ਠੀਕ ਆ?
ਮੈਨੂੰ ਨਹੀਂ ਚੇਤਾ, ਮੈਨੂੰ ਤਾਂ ਭੜਾਸ ਹੀ ਯਾਦ ਆਈ ਜਾਂਦਾ। ਮੈਂ ਤਾਂ ਭਰਿਆ ਪਿਆ, ਮੈਂ ਤਾਂ ਭਰਿਆ ਪਿਆ।
ਚੇਤਾ ਕਰਨਾ। ਮੈਨੂੰ ਸਭ ਤੋਂ ਚੰਗੀ ਆਦਤ ਹਰਦੀਪ ਦੀ ਇਹ ਲੱਗਦੀ ਹੈ ਕਿ ਹਰਦੀਪ ਨੇ ਮਤਲਬ ਜਦੋਂ ਮੈਂ ਹਰਦੀਪ ਨੂੰ ਕਹਿਣਾ, ਹਰਦੀਪ ਨੇ ਮੈਨੂੰ ਪਹਿਲਾਂ ਕੰਮ ਕਰਨ ਤੋਂ ਪਹਿਲਾਂ ਪੁੱਛਣਾ ਕਿ ਕਮਲ ਇਹ ਕੰਮ ਮੈਂ ਕਰ ਲਾਂ? ਜੇ ਤਾਂ ਮੇਰੀ ਹਾਂ ਹੋਊਗੀ ਤਾਂ ਹੋਊਗਾ, ਜੇ ਮੇਰੀ ਨਾ ਹੋਊਗੀ ਤਾਂ ਹਰਦੀਪ ਦੀ ਮਜਾਲ ਨਹੀਂ ਹੈਗੀ ਕਿ ਹਰਦੀਪ
ਇਹਦੀ ਚੰਗੀ ਆਦਤ ਕਮਲ ਦੀ ਇਹ ਆ ਕਿ ਅੱਜ ਤੱਕ 2.5 ਸਾਲ ਹੋ ਗਏ ਵਿਆਹ ਨੂੰ,
ਤੈਨੂੰ
3 ਸਾਲ ਵਿਆਹ, 3 ਸਾਲ ਹੋ ਗਏ, ਉਹ 3 ਸਾਲ ਹੋ ਗਏ, ਉਹ ਪਤਾ ਹੀ ਨਹੀਂ ਲੱਗਾ ਕਦੋਂ ਨਿਕਲ ਗਏ। 3 ਸਾਲ ਹੋ ਗਏ ਵਿਆਹ ਨੂੰ। ਇਹਨੂੰ ਮੈਂ ਅੱਜ ਤੱਕ ਕੋਈ ਚੀਜ਼ ਸੁਰਖੀ ਬਿੰਦੀ ਲਿਆ ਕੇ ਨਹੀਂ ਦਿੱਤੀ, ਕਿਉਂਕਿ ਮੈਨੂੰ ਇਹਨੇ ਤੰਗ ਹੀ ਨਹੀਂ ਕੀਤਾ। ਤੇ ਸਭ ਤੋਂ ਚੰਗੀ ਗੱਲ ਇਹ ਆ ਵੀ ਸਾਡਾ ਉਹ ਟਾਈਮ ਸੀ, ਬਹੁਤ ਔਖਾ ਟਾਈਮ ਸੀ। ਪੂਰਾ ਪੂਰਾ ਜਿਵੇਂ ਖਾਣ ਨੂੰ ਵੀ ਪੂਰਾ ਪੂਰਾ ਸੀ, ਖਾਣ ਨੂੰ ਸਾਡੇ ਕੋਲ ਪੂਰਾ ਪੂਰਾ ਟਾਈਮ ਸੀ।
ਅਸੀਂ ਬਹੁਤ ਔਖਾ ਟਾਈਮ ਦੇਖਿਆ।
ਐ ਨਹੀਂ ਵੀ ਆਪਾਂ ਕਹਿ ਦਈਏ ਵੀ ਆਪਦੀ ਰੀਝ ਨਾਲ ਚੀਜ਼ ਖਾ ਲੈਂਦੇ, ਜਿਵੇਂ ਅੱਜ ਬੈਠੇ ਸੀ ਕਦੇ ਗੋਲ ਗੱਪੇ ਵਾਲੇ ਖਾ ਲਏ, ਕਦੇ ਕੀ ਖਾ ਲਿਆ, ਐ ਨਹੀਂ ਸੀ। ਟਾਈਮ ਔਖਾ ਸੀ।
ਅਸੀਂ ਬਹੁਤ ਬੁਰਾ ਟਾਈਮ ਹੰਢਾਇਆ, ਅਸੀਂ ਹੁਣ ਇਸ ਮੁਕਾਮ ਤੇ ਆਏ ਹਾਂ।
ਤੇ ਉਦੋਂ ਕਮਲ ਨੇ ਕਦੇ ਵੀ ਮੈਨੂੰ ਇਹ ਨਹੀਂ ਕਿਹਾ ਵੀ ਹਾਂ ਵੀ ਮੈਨੂੰ ਸੁਰਖੀ ਲੈ ਦਿਓ, ਬਿੰਦੀ ਲੈ ਦਿਓ, ਜਾਂ ਮੈਨੂੰ ਕੋਈ ਚੀਜ਼ ਦੇਖ ਲਈ ਵੀ ਉਹ ਕੱਪੜਾ ਲੀੜਾ ਕੋਈ ਵੀ, ਵੀ ਹਾਂ ਮੈਨੂੰ ਉਹ ਚਾਹੀਦਾ, ਮੈਨੂੰ ਲੈ ਕੇ ਦਿਓ, ਵੀ ਮੈਨੂੰ ਉਹ ਪਸੰਦ ਆ, ਮੈਂ ਉਹ ਚਾਹੀਦਾ ਮੈਨੂੰ, ਜਿਵੇਂ ਮਰਜ਼ੀ ਲੈ ਕੇ ਦਿਓ। ਇਹ ਚੀਜ਼ ਨਹੀਂ, ਇਹ ਉਹ ਉਦੋਂ ਕੀ ਹੁਣ ਦਿੱਕਤ ਨਹੀਂ ਆਈ। ਹੁਣ ਤਾਂ ਚੱਲ ਕੋਲੇ ਹੈਗਾ ਕੁਛ, ਹਜੇ ਵੀ ਨਹੀਂ ਕਿਹਾ ਇਹਨੇ ਮੈਨੂੰ ਵੀ ਆਹ ਚੀਜ਼ ਲੈਣੀ ਆ। ਮੈਂ ਆ ਵੀ ਮਨ ਮਿਹਰ ਜੀ ਕਰਕੇ ਮੈਂ ਚੱਲ ਕਹਿੰਦਾ ਗਰੀਬਣੀ ਨੂੰ ਦੇ ਦਈਏ।
ਕੋਈ ਨਾ, ਹੁਣ ਪੁੱਤ ਕਰਵਾ ਚੌਥ ਦੇ ਵਰਤ ਇੰਨਾ ਖਰਚ ਕਰਨਾ, ਦੱਬ ਕੇ ਕਰੋ।
ਹੁਣ ਤਾਂ ਦੁਕਾਨ ਦੇ ਵਿੱਚ ਆਪ ਹੀ ਲੈ ਲਈ, ਕੋਈ ਨਹੀਂ ਕਮਲ ਕੀ ਲੈਣਾ, ਪਲੇਟ ਲੈਣੀ ਆ, ਚਾਹ ਉਹ ਕਰਨ ਵਾਲੀ ਕੀ ਹੁੰਦੀ ਆ, ਉਹ ਆਰਤੀ ਕਰਨ ਵਾਲੀ, ਉਹ ਜਾਲੀ ਜੀ ਲੈਣੀ ਆ, ਉਹ ਵੀ ਸਾਰੇ ਸੁਣ ਲਓ ਜਿਹੜੇ ਜਿਹੜੇ ਵਲੌਗ ਦੇਖਦੇ, ਸਾਰਾ ਸਮਾਨ ਸਾਡੇ ਕੋਲ ਅਵੇਲੇਬਲ ਆ।
ਆਹੋ, ਤੁਹਾਡੇ ਚਿਹਰੇ ਦੇਖਣ ਵਾਲੇ।
ਮੈਂ ਇਹ ਪ੍ਰਮੋਸ਼ਨ ਕਰਦਾ ਪਿਆ ਵੀ ਇਹ ਚੀਜ਼ ਸਾਡੇ ਤੋਂ ਲੈ ਲਿਓ,
ਇਹ ਮੇਰੀ ਦੁਕਾਨ ਦੀ ਪ੍ਰਮੋਸ਼ਨ ਹੁੰਦੀ ਪਈ ਹੈ ਕਿ ਸਾਡੇ ਕੋਲ ਇਹ ਚੀਜ਼ ਅਵੇਲੇਬਲ ਆ।
ਇਹ ਚੀਜ਼ ਸਾਡੇ ਕੋਲੇ ਮਿਲ ਜਾਣੀ ਆ। ਚੂੜੇ ਮਿਲ ਜਾਣੇ ਆ ਤੁਹਾਨੂੰ ਪੂਰੇ, ਠੀਕ ਆ ਜੀ। ਤੇ ਵੰਗਾਂ ਵੁੰਗਾਂ ਬਹੁਤ ਆਪਣੇ ਕੋਲ ਸਾਰੇ ਪਏ ਆ, ਗਰੰਟੀ ਵਾਲੀਆਂ ਚੂੜੀਆਂ ਵੀ ਤੁਹਾਨੂੰ ਮਿਲ ਜਾਣਗੀਆਂ, ਕਾਂਟੇ ਕੁੰਡੇ ਟੌਪਸ ਸਾਰੇ ਤੁਹਾਨੂੰ ਮਿਲ ਜਾਣ, ਜੁੱਤੀਆਂ ਵੀ ਮਿਲ ਜਾਣਗੀਆਂ, ਸੂਟ ਨਾਲ ਮੈਚਿੰਗ ਕਰਕੇ ਤੁਸੀਂ ਲਿਆ ਸਕਦੇ ਆ,
ਜੁੱਤੀਆਂ ਵੀ ਮਿਲ ਜਾਣਗੀਆਂ ਸੂਟ ਨਾਲ ਮੈਚਿੰਗ, ਜੇ ਸੂਟ ਲੈ ਆਇਓ ਆਪਦਾ ਤੇ ਜੁੱਤੀਆਂ ਦੇ ਕੇ ਲੈ ਜਾਓ, ਜੁੱਤੀਆਂ ਮੈਚਿੰਗ ਸੂਟਾਂ ਨਾਲ।
ਜਿਵੇਂ ਮਰਜ਼ੀ ਲਿਆ ਕੇ ਤੁਸੀਂ ਆਪਦਾ ਪਾ ਸਕਦੇ ਵਧੀਆ, ਕਿਉਂਕਿ ਤੁਸੀਂ ਤਾਂ ਇਕੱਲੀ ਪਾਉਣੀ ਆ, ਖਾਣੀ ਤਾਂ ਘਰ ਵਾਲੇ ਨਹੀਂ ਆ।
ਇਹ ਵੀ ਤੁਸੀਂ ਵੀਡੀਓ ਦੇਖੀ ਹੀ ਹੋਣੀ ਆ।
ਖਾਣੀ ਤਾਂ ਘਰ ਵਾਲੇ ਨਹੀਂ ਆ, ਫਿਰ ਹੋਰ ਤਾਂ ਕੀ ਆ, ਲੈ ਜਿਓ ਭਾਈ। ਹੋਰ ਦੱਸੋ। ਭੜਾਸ ਠੀਕ ਆ, ਭੜਾਸ ਤਾਂ ਹਰ ਦੇ ਮਨ 'ਚ ਹੁੰਦੀ ਆ, ਕਿ ਨਹੀਂ ਪਤਾ?
ਚੰਦੂ ਪਾਪਾ ਬਾਰੇ ਦੇਖੀ ਜਾਂਦਾ।
ਭੜਾਸ ਤਾਂ ਹਰ ਦੇ ਮਨ 'ਚ ਹੁੰਦੀ ਆ। ਹੈਗਾ ਕਿ ਭੜਾਸ ਸਾਰਿਆਂ ਦੇ ਮਨ 'ਚ ਹੁੰਦੀ ਆ। ਬਈ ਅੱਜ ਤਾਂ ਸਾਗਮੀ ਨੇ ਸਿਰਾ ਲਾਤਾ, ਸਾਗਮੀ ਦੀ ਭੜਾਸ ਬਹੁਤ ਸੀ ਦਿਲ ਦੇ ਵਿੱਚ,
ਨਹੀਂ, ਸਹੀ ਗੱਲ ਆ। ਬਾਕੀ ਸੱਕ ਭੜਾਸ ਜਿਹੜੀ ਹੁੰਦੀ ਉਹ ਕੱਢ ਦੇਣੀ ਚਾਹੀਦੀ ਆ, ਨਹੀਂ ਤਾਂ ਫਿਰ
ਅੱਜ ਉਹਨੂੰ ਮੌਕਾ ਮਿਲ ਗਿਆ ਭੜਾਸ ਕੱਢਣ ਦਾ।
ਐ ਚੰਗੀ ਤਰ੍ਹਾਂ ਭੜਾਸ ਉਹਨੇ ਤਾਂ ਕੱਢਦਾ ਸੀ ਜਿਹੜੀ ਕੱਢਣੀ ਸੀ, ਪਰ ਮੇਰਾ ਹਲੇ ਮੈਂ ਚੰਗੀ ਤਰ੍ਹਾਂ ਭੜਾਸ ਮੇਰੇ ਦਿਲ 'ਚ ਹੈ ਨੀ ਗੀ, ਪਰ ਮੇਰੇ ਦਿਲ 'ਚ ਕੱਪੜੇ ਜਦੋਂ ਬਿਨਾਂ ਗੱਲ ਤੋਂ ਮੈਨੂੰ ਬੋਲਦੇ ਨਾ ਤਾਂ ਮੈਨੂੰ ਬਹੁਤ ਗੁੱਸਾ ਬੋਲੇਗਾ ਬਿਨਾਂ ਗੱਲ ਤੋਂ।
ਮੇਰੇ ਵੀ ਵਾਲੇ ਜਿਹੇ ਰਹਿੰਦੇ ਆ ਇੱਕ, ਮੈਨੂੰ ਉਦੋਂ ਗੁੱਸਾ ਚੜ੍ਹਦਾ ਜੇ ਬੈਠੇ ਨੂੰ ਜਾਣ ਕੇ ਲਾਉਣਾ ਨਾ, ਬੰਦਾ ਮਸਾਂ ਜਾ ਕੇ ਡੱਗਦਾ, ਇਹ ਐਵੇਂ ਐਵੇਂ
ਉਹ ਤਾਂ ਇਹ ਫਿਰ ਐਂ ਹੁੰਦਾ, ਘਰ ਵਾਲੀ ਨੇ ਤਾਂ ਫਿਰ ਐਂ ਕਰਨਾ ਹੁੰਦਾ, ਘਰ ਵਾਲੀ ਜੇ ਕੋਈ ਰੋ ਕੇ ਦਿਖਾਵੇ ਤਾਂ
ਐ ਨਹੀਂ ਨਾ ਹੁੰਦਾ ਫਿਰ ਘਰ ਵਾਲੇ ਐ ਨਹੀਂ ਫਿਰ ਗੱਲ ਬਣਨੀ। ਹੜਤਾਲ ਤੇ ਉਤਰਨਗੇ ਸਾਰੇ ਘਰ ਵਾਲੇ, ਮੇਰੇ ਨਾਲ ਏਕਾ ਕਰ ਲਿਓ ਘਰ ਵਾਲੀ ਤੇ ਬਸ, ਹੁਣ ਨਹੀਂ ਤੰਗ ਹੋਣਾ ਆਪਾਂ।
ਉਹ ਹੜਤਾਲ ਸਾਨੂੰ ਵੀ ਫਿਰ ਹੁਣ ਨਹੀਂ ਤੰਗ ਕਰਨਾ।
ਤੁਸੀਂ ਵੀ ਹੜਤਾਲ ਤੇ ਉਤਰ ਜਿਓ। ਤੂੰ ਤੇ ਮੈਨੂੰ
ਤੇ ਫਿਰ ਤੁਸੀਂ ਭੁੱਖ ਹੜਤਾਲ ਰੱਖ ਲਿਓ।
ਮੈਂ ਭੁੱਖ ਹੜਤਾਲ ਤਾਂ ਹੀ ਰੱਖ ਲਾਂਗੇ, ਤੇ ਤੁਸੀਂ ਮੌਨ ਵਰਤ ਰੱਖ ਲਿਓ ਫਿਰ।
ਹਾਂ ਲੈ, ਇਹ ਨੀ ਕੰਮ ਹੋਣਾ, ਇਹ ਬੋਲੇ ਬਿਨਾਂ ਕਿੱਥੇ ਰਿਹਾ ਜਾਣਾ।
ਹਾਂ ਉਹ ਤਾਂ ਪਤਾ ਹੀ ਆ, ਘਰ ਵਾਲੇ ਸੁਣਨੇ ਹੀ ਆ ਇਕੱਲੇ ਬਸ।
ਜਿਹੜੇ ਐਗਰੀ ਉਹ ਤਾਂ ਮੌਨ ਵਰਤ ਲੇਡੀਜ਼ ਤੋਂ ਤਾਂ ਨਹੀਂ ਹੁੰਦਾ,
ਹਾਂ ਭੁੱਖ ਹੜਤਾਲ ਤੇ ਅਸੀਂ ਬੈਠਾਂਗੇ, ਸਾਨੂੰ ਭੁੱਖੇ ਰਹਿਣਾ ਪੈਂਦਾ, ਅਸੀਂ ਬੈਠਾਂਗੇ ਭੁੱਖ ਹੜਤਾਲ ਤੇ। ਇਹ ਮੌਨ ਵਰਤ ਨਹੀਂ ਰੱਖਣਾ, ਇਹਨਾਂ ਨੂੰ ਬੋਲੀ ਜਾਣਾ ਬੋਲੀ ਜਾਣਾ ਬੋਲੀ ਜਾਣਾ, ਇਹਨਾਂ ਦਾ ਕੰਮ ਕੀ ਹੈ, ਬੋਲੀ ਜਾਣਾ।
ਔਖਾ
ਸਹਿਮਤ ਆ ਨਾ ਸਾਰੇ ਤੁਸੀਂ?
ਮੇਰੇ ਬਹੁਤ ਲਗਾ ਲਓ।
ਆ ਮੇਰਾ ਹੀਰਾ ਪੁੱਤ ਆ, ਇਹ ਮੇਰਾ ਹੀਰਾ ਪੁੱਤ ਆ।
ਤੇ ਸੋਹਣਾ ਪੁੱਤ ਦੇਖੀ ਜਾਂਦਾ ਵੀ ਚੱਲ ਕੀ ਰਿਹਾ ਵਾ।
ਹੀਰਾ ਪੁੱਤ ਮੰਮਾ ਦਾ ਕਿੱਥੇ ਆ? ਇਹ ਦੂਜਾ ਹਰਦੀਪ ਆ, ਦੂਜਾ ਹਰਦੀਪ ਆ।
ਹਾਂ, ਸੋਹਣਾ ਪੁੱਤ।
ਹਾਂ।
ਦੂਜਾ ਹਰਦੀਪ ਆ।
ਆਏ ਆਹੋ।
ਸੋਹਣਾ ਪੁੱਤ ਹੈ।
ਪਾਪਾ ਨਾ ਪਾਲੀ ਬਸ।
ਇਹ ਜਾਨ ਆ ਪਾਪਾ ਦੀ।
<laughs> No, no, no.
ਚਲੋ ਠੀਕ ਆ ਜੀ, ਫਿਰ ਹਨਾ ਜੀ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ, ਇੱਦਾਂ ਹੀ ਨਾਲ ਤੁਸੀਂ ਬਣੇ ਰਹੋ।
ਸਾਡੇ ਐਦਾਂ ਹੀ YouTube channel ਨੂੰ ਪਿਆਰ ਦਿੰਦੇ ਰਹੋ ਤੇ ਵੱਧ ਤੋਂ ਵੱਧ ਵਲੌਗ ਵਾਚ ਕਰਿਆ ਕਰੋ। ਤੇ ਬਾਕੀ ਕੋਈ ਗੱਲ ਨਹੀਂ, ਹੁਣ ਹਰਦੀਪ ਪਤਾ ਕੀ ਹੈ, ਮੈਂ ਤਾਂ ਵਲੌਗ ਕਹਿੰਦੀ ਹਾਂ ਕਿ ਡੇਲੀ ਸ਼ੂਟ ਕਰ ਲਓ, ਪਰ ਹਰਦੀਪ ਵੀ ਕਾਲ ਕਰਦੇ, ਹਰਦੀਪ ਡੇਲੀ ਉਹਦੀ ਰੂਟੀਨ ਦਿਖਾਇਆ ਕਰੋ।
ਮਾਰਨਿੰਗ ਤੋਂ
ਰੂਟੀਨ ਆਇਆ ਕਰੂਗੀ ਸਾਡੀ।
ਯੋ।